ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ। ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਆ Sohal family vlog ਤੇ। ਮੈਂ ਨਾ ਕਿੰਨੇ ਦਿਨ ਤੋਂ ਮੇਰੇ ਨਾ ਧੌਣ ਦੀ ਜਿੱਦਾਂ ਸਾਈਡਾਂ ਦੇ ਉੱਪਰ ਦਰਦ ਬਹੁਤ ਨਿਕਲਦੀ ਪਈ ਸੀ। ਮੈਨੂੰ ਸਾਰੇ ਕਹਿੰਦੇ ਸੀ ਤੈਨੂੰ ਸਰਵਾਈਕਲ ਦੀ ਪ੍ਰੋਬਲਮ ਹੋਈ ਆ। ਤਾਂ ਫਿਰ ਮੈਂ ਇਹਨੂੰ ਆਤੀ ਨੂੰ ਕਿਹਾ, ਮੈਂ ਕਿਹਾ ਤੂੰ ਨਾ ਮੇਰੇ ਹੈੱਡ ਮਸਾਜ ਕਰ। ਕਈ ਜਾਣੇ ਕਹਿੰਦੇ ਕਿ ਧੌਣ ਦੀ ਮਸਾਜ ਨਹੀਂ ਕਰਨੀ ਚਾਹੀਦੀ, ਅਤੇ ਮੈਂ ਕਿਹਾ ਚੱਲ ਅੱਜ ਕਰਵਾ ਕੇ ਦੇਖਦੀ ਹਾਂ। ਮੇਰੇ ਮੋਢਿਆਂ ਦੀਆਂ ਸਾਈਡਾਂ 'ਤੇ ਦਰਦ ਬਹੁਤ ਹੁੰਦੀ ਪਈ ਸੀ। ਮੈਂ ਕਿਹਾ ਨਾਲੇ ਇਸੇ ਬਹਾਨੇ ਨਾਲ ਨਾਲੇ ਸਿਰ ਦੇ ਵਿੱਚ ਮਸਾਜ ਕਰ ਦੂਗੀ। ਕਦੀ ਕਰਵਾਈ ਨਹੀਂ ਆ ਜਦੋਂ ਦੇ ਇੰਡੀਆ ਤੋਂ ਆਏ ਆ। ਕਰਵਾਈ ਦੀ ਆ ਪਰ ਇੱਦਾਂ ਨਹੀਂ ਕਰਵਾਈ ਦੀ ਜਿੱਦਾਂ ਇਹ ਅੱਜ ਕਰਦੀ ਪਈ ਆ ਨਾ ਮੇਰੀ। ਮੈਨੂੰ ਬਹੁਤ ਮਜ਼ਾ ਆਉਂਦਾ ਪਿਆ, ਮੈਂ ਅੱਗੇ ਰਿਲੈਕਸ ਹੋਣ ਡਈ। ਬਾਕੀ ਤੁਸੀਂ ਵੀ ਦੇਖੋ, ਦੇਖ ਕੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਇਹਨੇ ਸਹੀ ਤਰ੍ਹਾਂ ਵੀ ਕੀਤੀ ਆ ਕਿ ਨਹੀਂ ਕੀਤੀ। ਮੈਂ ਤਾਂ ਇਹ ਮਸਾਜ ਕਰਨ ਦੀ, ਮੈਂ ਤਾਂ ਇਹਦੇ ਅੱਗੇ ਬੈਠੀ ਸੌਣ ਡਈ ਸੀ। ਮੈਨੂੰ ਕਹਿੰਦੀ ਆਤੀ ਤੂੰ ਸੋਈ ਜਾਣ ਡਈ ਆ। ਮੈਂ ਕਿਹਾ ਮੈਨੂੰ ਨੀਂਦ ਆਉਣ ਡਈ ਆ। ਇੱਦਾਂ ਮੈਂ ਕਿਹਾ ਇੰਡੀਆ ਆਪਾਂ ਕਿਸੇ ਨੂੰ ਵੀ ਕਹੀਦਾ ਸੀ ਅਤੇ ਕੋਈ ਝੱਟ ਕਰ ਦਿੰਦਾ ਹੁੰਦਾ ਸੀ। ਕਿਸੇ ਦਾ ਵੀ ਤਰਲਾ ਮਿੰਨਤ ਲੈ ਲਈਦੀ ਸੀ ਇੰਡੀਆ, ਆਪਣੇ ਆਂਢ ਗੁਆਂਢ ਵੀ ਸਹੇਲੀਆਂ ਭੈਣਾਂ ਨੂੰ ਕਹਿਣਾ ਅਤੇ ਝੱਟ ਕੋਈ ਆਖੇ ਲੱਗ ਜਾਂਦਾ ਸੀ। ਹੁਣ ਤੁਹਾਨੂੰ ਪਤਾ ਇੱਥੇ ਅਸੀਂ ਬੇਗਾਨੀਆਂ ਕੰਟਰੀਆਂ 'ਚ ਬੈਠੇ, ਇੱਥੇ ਕਿਹਨੂੰ ਕਹਿਣਾ, ਨਾ ਆਪਾਂ ਕਿਸੇ ਨੂੰ ਕਹਿ ਹੀ ਸਕਦੇ ਹਾਂ। ਇਹ ਜਿੱਦਾਂ ਸਾਡੇ ਕੰਮ ਕਰਦੀ ਆ, ਕੱਪੜੇ ਕੁੱਪੜੇ ਧੋਣ ਆਉਂਦੀ ਆ, ਹਫ਼ਤੇ ਵਿੱਚ ਇੱਕ ਵਾਰ ਆਉਂਦੀ ਹੁੰਦੀ ਆ। ਤਾਂ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਮੇਰੇ ਆਤੀ ਮਸਾਜ ਕਰਦੀ ਸਿਰ ਦੀ ਵੀ। ਕਹਿੰਦੀ ਕੋਈ ਨਹੀਂ ਮੈਂ ਕਰ ਦੂੰ। ਹਿਲਤ ਵੀ ਕਰਵਾਈ, ਜਿੱਦਾਂ ਆਪਾਂ ਕਹਿੰਦੇ ਆਪਣੇ ਸਰੀਰ ਦੀ ਆਪਾਂ ਮਸਾਜ ਕਰਾਉਂਦੇ ਇੰਡੀਆ, ਉਹਨੂੰ ਇੱਥੇ ਹਿਲਤ ਬੋਲਦੇ ਆ। ਫਿਰ ਮੈਂ ਇਹ ਤੋਂ ਹਿਲਤ ਵੀ ਕਰਾਈ। ਮੈਨੂੰ ਬਹੁਤ ਜ਼ਿਆਦਾ ਮਜ਼ਾ ਆਇਆ ਇਹਦੇ ਕੋਲੋਂ ਹਿਲਤ ਕਰਾ ਕੇ, ਫਿਰ ਆਹ ਸਿਰ ਦੀ ਮਸਾਜ ਕਰਾ ਕੇ। ਜਿੱਦਾਂ ਆਪਣੇ ਆਪ ਨੂੰ ਨਾ ਰਿਲੈਕਸ ਜਿਹੀ ਹੋ ਗਈ। ਬਾਕੀ ਤੁਸੀਂ ਵੀ ਦੇਖੋ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਕਿੱਦਾਂ ਵਧੀਆ ਲੱਗੀ ਆ ਕਿ ਨਹੀਂ ਵਧੀਆ ਲੱਗੀ। ਚਲੋ ਕੋਈ ਨਹੀਂ, ਹੌਲੀ ਹੌਲੀ ਇਹਨੂੰ ਆਪੇ ਜਾਚ ਆ ਜੂਗੀ। ਇਹਨੂੰ ਦੱਸਣਾ ਪੈਂਦਾ ਵਾ ਜਿੱਦਾਂ, ਨਹੀਂ ਤਾਂ ਇਹ ਤਾਂ ਪੋਲੇ ਪੋਲੇ ਮਲਦੀ ਆ ਆਪਣੇ, ਜਿੱਦਾਂ ਜ਼ੋਰ ਜ਼ੋਰ ਨਾਲ ਕਰਦੇ ਉੱਦਾਂ ਨਹੀਂ ਆ। ਪਰ ਹੁਣ ਇਹਨੂੰ ਦੱਸਿਆ, ਇਹਨੂੰ ਯੂਟਿਊਬ 'ਤੇ ਮੈਂ ਸਟੈਪ ਦੱਸੇ, ਫਿਰ ਇਹਨੇ ਉਹਨਾਂ ਨੂੰ ਫੋਲੋ ਕਰ ਕਰਕੇ ਅਤੇ ਉੱਦਾਂ ਹੀ ਮੇਰੇ ਕੀਤੀ ਮਸਾਜ। ਪਰ ਮਜ਼ਾ ਆਇਆ ਫਿਰ, ਬਹੁਤ ਮਜ਼ਾ ਆਇਆ। ਬਾਕੀ ਵਲੋਗ ਐਤਕੀ ਲੇਟ ਹੋਏ ਆ, ਬਹੁਤ ਟਾਈਮ ਤੋਂ ਵਲੋਗ ਐਤਕੀ ਲੇਟ ਹੋਏ ਆ, ਕਿਉਂਕਿ ਘਰ 'ਚ ਹੀ ਕੋਈ ਪ੍ਰੋਬਲਮ ਸੀ, ਉਹਦਾ ਕਰਕੇ ਮੇਰੇ ਤੋਂ ਵਲੋਗ ਨਹੀਂ ਬਣਿਆ। ਕੋਈ ਨਾ, ਅੱਗੇ ਹੁਣ ਵਲੋਗ ਪਾਇਆ ਕਰਾਂਗੇ, ਭਾਵੇਂ ਵੀਕ ਦੇ ਵਿੱਚ ਦੋ ਹੀ ਪਾਵਾਂ, ਪਾਇਆ ਕਰਾਂਗੇ। ਹੁਣ ਕਾਫੀ ਦਿਨ ਹੋ ਗਏ, ਮੈਨੂੰ ਲੱਗਦਾ ਟੂ ਵੀਕਸ ਹੋ ਗਏ ਆ ਨਹੀਂ ਕੋਈ ਵੀ ਵਲੋਗ ਪਿਆ ਮੇਰੇ ਤੋਂ। ਅਸ ਬਾਕੀ ਲੱਗੀ ਹੋਈ ਆ, ਦੇਖੋ ਹੁਣ ਕਿੱਦਾਂ ਕਰਦੀ ਹੈ ਇਹ, ਕਿੱਦਾਂ ਨਹੀਂ। ਤੁਸੀਂ ਦੇਖੋ, ਦੇਖ ਕੇ ਫਿਰ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ।
ਮੈਂ ਚੌਲ ਬਣਾਉਣ ਲੱਗੀ ਹਾਂ। ਸੋ ਗਾਇਸ, ਆ ਦੇਖੋ, ਚੌਲ ਬਣਾਉਣ ਲੱਗੀ ਹਾਂ। ਮੰਮੀ ਕਹਿੰਦੀ ਆ ਵੀ ਜਦੋਂ ਇਦਾਂ ਹੋ ਗਿਆ ਫਿਰ ਪਾਣੀ ਕੱਢਣਾ, ਸਾਰਾ ਨਹੀਂ, ਮਾੜਾ। ਓਕੇ, ਸੋ ਹੁਣ ਫਿਰ ਪਾਣੀ ਭਰਨਾ, ਇਹਨਾਂ ਨੂੰ ਧੋਣੀ ਪੈਣੀ।
ਪਾਣਾ ਪਾਣੀ ਦੱਸ ਦਿਓ।
ਤਾਮਾ।
ਠੀਕ ਆ। ਕੀ ਪਾਣੀ ਫੇਰ ਦਹੀਂ ਵਰਗੂ ਲੱਗਦੇ, ਕੋਈ ਕੋਈ ਚਿੱਟੇ ਹੋ ਗਏ ਆ। ਹੁਣ ਉਹ ਬਣਦੇ ਪਏ ਆ ਤੇ ਹੁਣ ਮੈਂ ਬਾਅਦ ਚ ਤੁਹਾਨੂੰ ਮਿਲੂੰਗੀ। ਝਾੜੂ ਲਾਉਣ ਲੱਗੀ ਆ ਕਿਉਂਕਿ ਜਦੋਂ ਮੰਮੀ ਦੀ ਹਿਲਤ ਹੁੰਦੀ ਪਈ ਸੀ ਜਾਂ ਮਸਾਜ, ਉਦੋਂ ਬਾਲ ਖਿਲਰੇ ਸੀ ਤੇ ਥੱਲੇ ਵੀ ਡਿੱਗੇ ਆ। ਸੋ ਹੁਣ ਮੈਂ ਝਾੜੂ ਨਾਲ ਉਹਨਾਂ ਦੇ ਝਾੜੂ ਓਕੇ, ਉਧਰ ਹੀ ਤੁਸੀਂ ਉੱਧਰ।
ਮੈਂ ਇਹਨੂੰ ਕਿਹਾ, ਮੈਂ ਕਿਹਾ ਹੁਣ ਤੂੰ ਲਾ ਝਾੜੂ, ਚੱਲ ਕਰ ਕਰ। ਇੰਨਾ ਕੁ ਕੰਮ ਕਰਨਾ ਚਾਹੀਦਾ, ਜਾਚ ਆਉਂਦੀ ਆ।
ਮੈਂ ਕਹਿੰਦੀ ਰਹੀ, ਮੰਮੀ ਕਹਿੰਦੀ ਨਹੀਂ ਨਹੀਂ ਕੋਈ ਗੱਲ ਨਹੀਂ ਪੈਸਾ।
ਹੌਲੀ ਹੌਲੀ।
ਹਾਂ।
ਬਾਹਰ। ਤੜਕਾ ਮੈਂ ਪਹਿਲਾਂ ਹੀ ਭੁੰਨ ਕੇ ਰੱਖਿਆ ਸੀ। ਜੰਨਤ ਨੇ ਇੱਕ ਪਾਸੇ ਰਾਜਮਾਂਹ ਰੱਖਤੇ, ਇੱਕ ਪਾਸੇ ਚੌਲ ਬਣਦੇ ਪਏ ਆ।